ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ। ਤੂੰ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ। ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰ ਥੱਲੇ। ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ।
ਚਾਹੋਗੇ?
ਸਭ ਤੋਂ ਪਹਿਲਾਂ ਜਿੰਨੇ ਵੀ ਭੈਣ ਭਰਾ ਮੇਰੀ ਆਵਾਜ਼ ਸੁਣ ਰਹੇ ਨੇ, ਦੇਸਾਂ ਵਿਦੇਸਾਂ ਵਿੱਚ ਬੈਠੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਮੇਰਾ ਨਾਮ ਫਾਦਰ ਮੁਲਖ ਰਾਜ, ਚਰਚ ਆਫ ਸੁਖ ਭੰਡਾਰ ਚੈਰੀਟੇਬਲ ਟਰਸਟ, ਜਿਹੜਾ ਇਸ ਵੇਲੇ ਪ੍ਰਭੂ ਦੇ ਅਭਿਸ਼ੇਕ ਨਾਲ ਪਵਿੱਤਰ ਆਤਮਾ ਦੇ ਦੁਆਰਾ ਚੱਲ ਰਿਹਾ ਹੈ, ਜਿਹਦੀ ਅਗਵਾਈ ਪ੍ਰਭੂ ਯਿਸੂ ਮਸੀਹ ਕਰ ਰਹੇ ਨੇ। ਸੋ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਦੁਨੀਆ ਭਰ ਦੇ ਵਿੱਚ ਕ੍ਰਿਸਮਸ ਦੀਆਂ ਲੋਕੀ ਖੁਸ਼ੀਆਂ ਮਨਾ ਰਹੇ ਨੇ, ਇੱਕ ਦੂਸਰੇ ਨੂੰ ਵਧਾਈਆਂ ਭੇਜ ਰਹੇ ਨੇ ਤੇ ਪ੍ਰਭੂ ਦਾ ਭਜ- ਭਜਨ ਕੀਰਤਨ ਕਰਕੇ ਧੰਨਵਾਦ ਕਰ ਰਹੇ ਨੇ। ਸੋ ਇਹਦੇ ਬਾਰੇ ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਬਹੁਤ ਸਾਰੇ ਲੋਕਾਂ ਦੇ ਕਈ ਵਾਰ ਵਿਚਾਰ ਹੁੰਦੇ ਨੇ ਕਿ ਸਹਿ ਤੇ ਪ੍ਰਭੂ ਯਿਸੂ ਮਸੀਹ, ਐਉਂ ਕਈ ਲੋਕ ਗੱਲ ਕਰ ਦਿੰਦੇ ਨੇ ਕਿ ਜਿਵੇਂ ਇਹ ਥੋੜ੍ਹੇ ਸਮੇਂ ਤੋਂ ਆਏ ਨੇ। ਬੇਸ਼ੱਕ ਕ੍ਰਿਸਚਨ ਭਾਈਚਾਰੇ ਦੇ ਵਿੱਚ ਜਾਗਰਤੀ ਥੋੜ੍ਹੇ ਸਮੇਂ ਤੋਂ ਆਈ ਆ, ਕੋਈ ਪੰਜਾਹ ਸੱਠ ਸਾਲ ਤੋਂ, ਪਰ ਪ੍ਰਭੂ ਯਿਸੂ ਮਸੀਹ ਦਾ ਜਨਮ ਇਹ ਅੱਜ ਤੋਂ ਦੋ ਹਜ਼ਾਰ ਚੌਵੀ ਸਾਲ ਪਹਿਲਾਂ ਇਸ ਧਰਤੀ ਤੇ ਹੋਇਆ ਸੀ। ਸੋ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਬਹੁਤ ਸਾਰੇ ਸੰਤਾਂ ਨੇ ਭਵਿੱਖਬਾਣੀਆਂ ਕੀਤੀਆਂ। ਕਹਿ ਦਈਏ ਵੀ ਸਭ ਤੋਂ ਪਹਿਲੀ ਭਵਿੱਖਬਾਣੀ ਪਰਮੇਸ਼ਵਰ ਨੇ ਖੁਦ ਆਪ ਭਵਿੱਖਬਾਣੀ ਕੀਤੀ ਅਬਰਾਹਮ ਦੇ ਨਾਲ। ਉਸ ਤੋਂ ਬਾਅਦ ਪਰਮੇਸ਼ਵਰ ਨੇ ਦੂਜੀ ਭਵਿੱਖਬਾਣੀ ਇਸਹਾਕ ਨਾਲ ਕੀਤੀ। ਉਸ ਤੋਂ ਬਾਅਦ ਪਰਮੇਸ਼ਵਰ ਨੇ ਯਾਕੂਬ ਨਾਲ ਗੱਲ ਕੀਤੀ, ਜੋ ਅਬਰਾਹਮ ਦਾ ਪੋਤਰਾ ਸੀ। ਇਹਨਾਂ ਲੋਕਾਂ ਦੇ ਵਿੱਚੋਂ ਸਭ ਤੋਂ ਪਹਿਲੀ ਭਵਿੱਖਬਾਣੀ ਯਾਕੂਬ ਨੇ ਕੀਤੀ, ਜਿਹੜੀ ਅਸੀਂ ਉੱਨੀ ਬੀ ਸੀ ਦੇ ਵਿੱਚ ਵੇਖਦੇ ਹਾਂ। ਬਾਣੀ ਸਾਨੂੰ ਸੁਨੇਹਾ ਦਿੰਦੀ ਹੈ, ਜਦੋਂ ਅਸੀਂ ਉਤਪਤ ਦੀ ਪੋਥੀ ਪੜ੍ਹਦੇ ਹਾਂ ਤੇ ਇੱਥੋਂ ਸਾਨੂੰ ਮਿਲਦਾ ਕਿ ਪਹਿਲੀ ਭਵਿੱਖਬਾਣੀ ਜਿਹੜੀ ਸੀ ਯਾਕੂਬ ਨੇ ਕੀਤੀ ਸੀ ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਬਾਰੇ। ਸੋ ਉਸ ਤੋਂ ਬਾਅਦ ਜਿਹੜੀ ਦੂਸਰੀ ਭਵਿੱਖਬਾਣੀ ਸੀ, ਉਹ ਬਲਿਆਮ ਨੇ ਕੀਤੀ ਸੀਗੀ ਚੌਦਾਂ ਸੌ ਬੀ ਸੀ ਦੇ ਵਿੱਚ।
ਗਿਣਤੀਆਂ ਚੌਵੀ ਬਾਬ ਪੰਦਰਾਂ ਤੇ ਸੋਲਾਂ ਆਇਤ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇੱਥੇ ਵੱਖ-ਵੱਖ ਗ੍ਰੰਥਾਂ ਦੇ ਵਿੱਚ, ਵੱਖ-ਵੱਖ ਕਿਤਾਬਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਬਾਰੇ ਜ਼ਿਕਰ ਕੀਤਾ ਗਿਆ। ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ, ਬਹੁਤ ਸਾਰਾ ਸੁਨੇਹਾ ਲੋਕਾਂ ਨੂੰ ਦਿੱਤਾ ਗਿਆ ਕਿ ਸੰਸਾਰ ਦਾ ਮੁਕਤੀਦਾਤਾ ਇਹ ਸੰਸਾਰ ਦੇ ਵਿੱਚ ਆਉਣ ਵਾਲਾ ਹੈ। ਸੋ ਪ੍ਰਭੂ ਦੀ ਪਵਿੱਤਰ ਬਾਣੀ ਬਿਆਨ ਕਰਦੀ ਆ ਕਿ ਸੱਤ ਸੌ ਪੰਜਾਹ ਸਾਲ ਭਵਿੱਖਬਾਣੀ ਜਿਹੜੀ ਸੀ ਉਹ ਕੀਤੀ ਯਸਾਇਆ ਨਬੀ ਨੇ, ਜਦੋਂ ਅਸੀਂ ਯਸਾਇਆ ਨੌਂ ਦੀ ਛੇ ਆਇਤ ਪੜ੍ਹਦੇ ਹਾਂ। ਸੋ ਇਸ ਤੋਂ ਅੱਗੇ ਪੰਜ ਸੌ ਬਾਨਵੇਂ ਬੀਸੀ ਦੇ ਵਿੱਚ ਭਵਿੱਖਬਾਣੀ ਹੋਈ। ਹਿਜ਼ਕੀਏਲ ਇੱਕੀ ਬਾਬ ਜਦੋਂ ਸਤਾਈ ਆਇਤ ਪੜ੍ਹਦੇ ਹਾਂ, ਸੱਤ ਸੌ ਪੈਂਤੀ ਦੇ ਵਿੱਚ ਸੱਤ ਸੌ ਪੈਂਤੀ ਬੀਸੀ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਸੰਤ ਮੀਕਾ ਦੇ ਦੁਆਰਾ। ਉਸ ਤੋਂ ਬਾਅਦ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਛੇ ਸੌ ਪੰਜ ਬੀਸੀ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਦਾਨੀਅਲ ਦੇ ਦੁਆਰਾ। ਉਸ ਤੋਂ ਬਾਅਦ ਬਾਣੀ ਸਾਨੂੰ ਸੁਨੇਹਾ ਦਿੰਦੀ ਹੈ ਕਿ ਪੰਜ ਸੌ ਬੀਸੀ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਜ਼ਕਰੀਆ ਦੇ ਦੁਆਰਾ। ਸੋ ਇਹ ਭਵਿੱਖਬਾਣੀਆਂ ਜਿਹੜੀਆਂ ਨੇ, ਚਾਰ ਸੌ ਬੱਤੀ ਦੇ ਵਿੱਚ ਭਵਿੱਖਬਾਣੀ ਕੀਤੀ ਗਈ। ਮਲਾਕੀ ਤਿੰਨ ਬਾਬ ਦੀ ਇੱਕ, ਦੋ, ਤਿੰਨ ਆ ਜਦੋਂ ਪੜ੍ਹਦੇ ਆ, ਇੱਥੇ ਇਹਨਾਂ ਭਵਿੱਖਬਾਣੀਆਂ ਦਾ ਬਹੁਤ ਸਾਰੀਆਂ ਥਾਵਾਂ ਤੇ ਜ਼ਿਕਰ ਕੀਤਾ ਗਿਆ, ਜਿਹੜਾ ਕਿ ਪ੍ਰਭੂ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਕਈ ਹਜ਼ਾਰ ਸਾਲ ਪਹਿਲਾਂ ਇਹ ਭਵਿੱਖਬਾਣੀਆਂ ਹੋ ਚੁੱਕੀਆਂ ਨੇ। ਤੇ ਜੋ ਭਵਿੱਖਬਾਣੀਆਂ ਹੋਈਆਂ ਨੇ, ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਪਰਮੇਸ਼ਵਰ ਦੀ ਬਾਣੀ ਕਦੇ ਖੰਡਨ ਨਹੀਂ ਹੁੰਦੀ, ਕਿਉਂਕਿ ਪਰਮੇਸ਼ਵਰ ਨੇ ਜਿਹੜਾ ਆਪਣੇ ਨਬੀਆਂ ਨਾਲ, ਆਪਣੇ ਲੋਕਾਂ ਲੋਕਾਂ ਨਾਲ ਵੱਖ-ਵੱਖ ਜਗ੍ਹਾ ਤੇ ਇਹ ਸੁਨੇਹਾ ਭੇਜਿਆ ਸੀ ਸੰਸਾਰ ਦੇ ਲੋਕਾਂ ਨੂੰ, ਦੁਨੀਆ ਭਰ ਦੇ ਲੋਕਾਂ ਨੂੰ, ਇਹਦਾ ਪੂਰਾ ਹੋਣਾ ਬਹੁਤ ਜ਼ਰੂਰੀ ਸੀ। ਪ੍ਰਭੂ ਦੀ ਪਵਿੱਤਰ ਬਾਣੀ ਸਾਨੂੰ ਸੁਨੇਹਾ ਦਿੰਦੀ ਆ ਕਿ ਦਾਊਦ ਦੇ ਘਰਾਣੇ ਵਿੱਚੋਂ ਪ੍ਰਭੂ ਯਿਸੂ ਮਸੀਹ ਪੈਦਾ ਹੋਏ। ਸੋ ਇਹ ਸੰਸਾਰ ਦੇ ਮੁਕਤੀਦਾਤਾ ਸੰਸਾਰ ਦੇ ਵਿੱਚ ਸ਼ਾਂਤੀ ਦਾ ਸੰਦੇਸ਼ ਲੈ ਕੇ ਆਏ। ਸੋ ਪਿਆਰਿਓ, ਅੱਜ ਜਿੰਨੇ ਵੀ ਲੋਕ ਪ੍ਰਭੂ ਯਿਸੂ ਮਸੀਹ ਨਾਲ ਜੁੜ ਜਾਂਦੇ ਨੇ, ਭਾਵੇਂ ਉਹ ਚੋਰ ਹੋਣ, ਭਾਵੇਂ ਉਹ ਡਾਕੂ ਹੋਣ, ਭਾਵੇਂ ਉਹ ਜਿੰਨਾ ਮਰਜ਼ੀ ਕਤਲੇਆਮ ਕੀਤਾ ਹੋਵੇ, ਭਾਵੇਂ ਜਿੰਨੇ ਮਰਜ਼ੀ ਗੁੱਸੇਖੋਰੇ ਹੋਣ, ਜਦੋਂ ਤੇ ਉਹ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰ ਲੈਂਦੇ ਨੇ, ਉਹ ਆਪਣੀਆਂ ਸਾਰੀਆਂ ਬੁਰੀਆਂ ਆਦਤਾਂ ਨੂੰ ਛੱਡ ਦਿੰਦੇ ਨੇ ਤੇ ਉਹਨਾਂ ਦੇ ਵਿੱਚ ਇੱਕ ਪਿਆਰ ਦਾ ਸੁਨੇਹਾ ਜਿਹੜਾ ਵਾ ਉਹ ਆ ਜਾਂਦਾ ਹੈ। ਉਹ ਫਿਰ ਆਪ ਪਿਆਰ ਵੰਡਦੇ ਨੇ, ਆਪ ਲੋਕਾਂ ਨੂੰ ਘਰ ਘਰ ਜਾ ਕੇ ਪਿਆਰ ਦਾ ਸੁਨੇਹਾ ਦਿੰਦੇ ਨੇ। ਸੋ ਪ੍ਰਭੂ ਯਿਸੂ ਮਸੀਹ ਪਿਆਰ ਆ। ਬਾਣੀ 'ਚ ਲਿਖਿਆ ਯੂਹੰਨਾ ਤਿੰਨ ਬਾਬ ਜਦੋਂ ਅਸੀਂ ਸੋਲਾਂ ਆਇਤ, ਇੱਥੇ ਲਿਖਿਆ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਜੋ ਉਸ ਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਇਹ ਸੰਸਾਰ ਦੇ ਲਈ, ਮੇਰੇ ਲਈ ਔਰ ਇਹ ਦੁਨੀਆ ਭਰ ਦੇ ਲਈ ਪ੍ਰਭੂ ਯਸੂ ਮਸੀਹ ਇਸ ਸੰਸਾਰ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਸਾਨੂੰ ਆ ਕੇ ਸ਼ਾਂਤੀ ਦਾ ਸੰਦੇਸ਼ ਦਿੱਤਾ, ਪਿਆਰ ਦਾ ਸੰਦੇਸ਼ ਦਿੱਤਾ। ਤੇ ਅੱਜ ਇਹ ਕ੍ਰਿਸਮਸ ਦਾ ਤਿਉਹਾਰ ਜਿਹੜਾ ਬੜੀਆਂ ਸਰਧਾ ਤੇ ਭਾਵਨਾ ਦੇ ਨਾਲ ਲੋਕ ਮਨਾ ਰਹੇ ਨੇ, ਇੱਕ ਦੂਸਰੇ ਨੂੰ ਪਿਆਰ ਦਾ ਸੁਨੇਹਾ ਦੇ ਰਹੇ ਨੇ, ਖੁਸ਼ੀ ਦਾ ਸੁਨੇਹਾ ਦੇ ਰਹੇ ਨੇ, ਤਾਂ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਪਿਆਰ ਦੇ ਵਿੱਚ ਰੱਖੀਏ, ਪਿਆਰ ਦੇ ਨਾਲ ਵਧਾਈਏ, ਤਾਂ ਕਿ ਇਸ ਸੰਸਾਰ ਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਰਾਰਤੀ ਲੋਕ ਨੇ ਇੱਧਰ ਉੱਧਰ ਭੜਕਾ ਰਹੇ ਨੇ, ਅਸੀਂ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਈਏ, ਅਸੀਂ ਪ੍ਰਭੂ ਦਾ ਕੰਮ ਕਰੀਏ ਔਰ ਇੱਕ ਦੂਸਰੇ ਨਾਲ ਪਿਆਰ ਕਰੀਏ। ਇਹ ਸਾਡਾ ਸੰਦੇਸ਼ ਹੈ ਜੀ। ਹੁਣ ਸਾਡੀ ਸ਼ੋਭਾ ਯਾਤਰਾ ਬਾਈ ਦਸੰਬਰ ਨੂੰ, ਕੱਲ੍ਹ ਐਤਵਾਰ ਨੂੰ। ਸੋ ਇਹ ਸ਼ੋਭਾ ਯਾਤਰਾ ਦੇ ਵਿੱਚ ਵੀ ਸਾਡਾ ਇਹੋ ਸੰਦੇਸ਼ ਰਹੇਗਾ ਕਿ ਅਸੀਂ ਆਪਸੀ ਪਿਆਰ ਨੂੰ ਵਧਾਈਏ, ਆਪਸੀ ਸਾਂਝ ਨੂੰ ਵਧਾਈਏ, ਭਾਈਚਾਰਕ ਸਾਂਝ ਨੂੰ ਕਾਇਮ ਰੱਖੀਏ। ਇਹ ਅਸੀਂ ਘਰ ਘਰ, ਪਿੰਡ ਪਿੰਡ ਕੱਲ੍ਹ ਜਾ ਕੇ ਤੇ ਲੋਕਾਂ ਨੂੰ ਸੰਦੇਸ਼ ਦੇ ਰਹੇ ਹਾਂ ਜੀ। ਤੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਸਾਨੂੰ ਉਡੀਕ ਰਹੇ ਨੇ, ਬਹੁਤ ਤਗੜੇ ਤਗੜੇ ਲੰਗਰ ਲੱਗ ਲੱਗ ਰਹੇ ਨੇ ਤੇ ਸਾਰੇ ਹੀ ਧਰਮਾਂ ਦੇ ਲੋਕ, ਇਹ ਇਕੱਲੇ ਕ੍ਰਿਸਚਨ ਨਹੀਂ ਜੀ, ਇਹ ਸਾਰੇ ਧਰਮਾਂ ਦੇ ਲੋਕ ਸਾਡਾ ਬਹੁਤ ਸਤਿਕਾਰ ਕਰਦੇ ਨੇ ਮਸੀਹ ਭਾਈਚਾਰੇ ਲੋਕਾਂ ਦਾ ਔਰ ਬੜਾ ਇੱਜ਼ਤ ਮਾਣ ਦਿੰਦੇ ਨੇ। ਇਹ ਜਿਹੜੀ ਸ਼ੋਭਾ ਯਾਤਰਾ ਸਾਡੀ ਚੌਵੀਂ ਸ਼ੋਭਾ ਯਾਤਰਾ ਜੀ, ਸਾਨੂੰ ਚੌਵੀ ਸਾਲ ਹੋ ਗਏ ਨੇ ਪਿੰਡ ਪਿੰਡ ਪੈਗਾਮ ਸੁਣਾਉਂਦਿਆਂ ਨੂੰ, ਸੰਦੇਸ਼ ਦਿੰਦਿਆਂ ਨੂੰ ਕਿ ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੀ ਅਸੀਂ ਵਧਾਈ ਦਿੰਦੇ ਹਾਂ ਔਰ ਲੋਕਾਂ ਨੂੰ ਪਿਆਰ ਦਾ ਸੁਨੇਹਾ ਦਿੰਦੇ ਹਾਂ। ਤੇ ਲੋਕ ਵੀ ਸਾਨੂੰ ਬੜੇ ਸਤਿਕਾਰ ਦੇ ਨਾਲ ਕਬੂਲ ਕਰਦੇ ਨੇ। ਸਾਰੇ ਧਰਮਾਂ ਦੇ ਲੋਕ ਲੰਗਰ ਲਾਉਂਦੇ ਨੇ, ਇਕੱਠੇ ਹੋ ਕੇ ਸਰੋਪੇ ਭੇਂਟ ਕਰਦੇ ਨੇ ਔਰ ਬੜਾ ਸਤਿਕਾਰ ਕਰਦੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾ ਦੇ ਸੇਵਕਾਂ ਸੰਤਾਂ ਦਾ। ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਕਿ ਖੁਦਾ ਨੇ ਸਾਨੂੰ ਜ਼ਿੰਦਗੀ ਦਿੱਤੀ ਆ ਤੇ ਇਹ ਜ਼ਿੰਦਗੀ ਅਸੀਂ ਪ੍ਰਭੂ ਦੇ ਲੜ ਲਾਈ ਹੋਈ ਆ, ਤਾਂ ਕਿ ਅਸੀਂ ਪਿਆਰ ਦਾ ਸੰਦੇਸ਼ ਘਰ ਘਰ ਦਿੰਦੇ ਰਹੀਏ। ਮੈਂ ਫੇਰ ਤੋਂ ਤੁਹਾਡੇ ਚੈਨਲ ਰਾਹੀਂ ਜੀ ਦੁਨੀਆ ਭਰ ਵਿੱਚ ਵਸਦੀ ਸੰਗਤ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ।